ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਇੱਕ ਖਾਸ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਸਾਲ 2025 ਦਾ ਸਭ ਤੋਂ ਪਹਿਲਾ ਚੰਦਰ ਗ੍ਰਹਿਣ 14 ਮਾਰਚ 2025 ਨੂੰ ਲੱਗਣ ਜਾ ਰਿਹਾ ਹੈ ਹੋਲੀ ਤੇ। ਹੁਣ ਤੁਹਾਡਾ ਤੇ ਦੋਸਤੋ, ਤੁਹਾਡਾ ਹੋਲੀ ਤੇ ਇਹ ਸਵਾਲ ਹੋਏਗਾ ਕਿ 14 ਮਾਰਚ ਨੂੰ ਗ੍ਰਹਿਣ ਲੱਗ ਰਿਹਾ ਹੈ ਤੇ ਸਾਨੂੰ ਹੋਲੀ ਮਨਾਉਣੀ ਚਾਹੀਦੀ ਹੈ ਜਾਂ ਨਹੀਂ ਚਾਹੀਦੀ, ਕਿਉਂਕਿ ਗ੍ਰਹਿਣ ਦਾ ਸਮਾਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਇਸ ਗ੍ਰਹਿਣ ਦਾ ਸਮਾਂ ਸਵੇਰੇ 9:40 ਤੋਂ ਦੁਪਹਿਰ 3:29 ਦਾ, ਯਾਨੀ ਕਿ ਗ੍ਰਹਿਣ ਦਾ ਸਮਾਂ ਵੀ ਜੋ ਹੈ ਦੁਪਹਿਰ ਦਾ ਹੀ ਹੈ, ਤੇ ਇਸ ਕਰਕੇ ਜੋ ਹੋਲੀ ਮਨਾਈ ਜਾਂਦੀ ਹੈ ਉਹ ਵੀ ਦੁਪਹਿਰ ਨੂੰ ਮਨਾਈ ਜਾਂਦੀ ਹੈ। ਤਾਂ ਅਸੀਂ ਹੋਲੀ ਮਨਾਈਏ ਜਾਂ ਨਾ ਮਨਾਈਏ, ਇਹ ਸਾਰੇ ਹੀ ਸਵਾਲ ਜਿਹੜੇ ਹਨ ਤੁਹਾਡੇ, ਉਹਨਾਂ ਦੇ ਅਸੀਂ ਇਸ ਵੀਡੀਓ ਦੇ ਵਿੱਚ ਜਵਾਬ ਦੇਵਾਂਗੇ। ਤੁਹਾਨੂੰ ਦੱਸ ਦਈਏ ਕਿ ਇਹ ਜੋ ਚੰਦਰ ਗ੍ਰਹਿਣ ਲੱਗ ਰਿਹਾ ਹੈ, ਇਸ ਦਾ ਤੁਹਾਡੀ ਰਾਸ਼ੀਆਂ ਯਾਨੀ ਕਿ 12 ਹੀ ਰਾਸ਼ੀਆਂ ਦੇ ਉੱਤੇ ਕੀ ਪ੍ਰਭਾਵ ਪੈਣ ਵਾਲਾ ਹੈ, ਇਸ ਦੀ ਪੂਰੀ ਹੀ ਡਿਟੇਲ ਤੁਹਾਨੂੰ ਦੇਵਾਂਗੇ। ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਹੋਣ ਜਾ ਰਹੀ ਹੈ, ਤੁਹਾਡੇ ਫਾਇਦੇ ਵਾਸਤੇ ਹੈ। ਇਸ ਕਰਕੇ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਦੋਸਤੋ, ਇਹ ਜਿਹੜਾ ਚੰਦਰ ਗ੍ਰਹਿਣ ਲੱਗ ਰਿਹਾ ਹੈ ਉਹ ਭਾਰਤ ਵਿੱਚ, ਇੰਡੀਆ ਵਿੱਚ ਨਜ਼ਰ ਨਹੀਂ ਆਏਗਾ। ਸਭ ਤੋਂ ਪਹਿਲੇ ਤਾਂ ਤੁਸੀਂ ਇੱਥੇ ਰਿਲੈਕਸ ਹੋ ਜਾਓ, ਪਰ ਇੰਨੇ ਵੀ ਜ਼ਿਆਦਾ ਰਿਲੈਕਸ ਨਾ ਹੋਵੋ, ਕਿਉਂਕਿ ਇਹ ਜਿਹੜਾ ਚੰਦਰ ਗ੍ਰਹਿਣ ਦਾ ਪ੍ਰਭਾਵ ਹੈ ਸਾਡੀਆਂ ਰਾਸ਼ੀਆਂ ਦੇ ਉੱਤੇ, ਸਾਡੇ ਹਰ ਇੱਕ, ਸਮਝ ਲਓ ਕਿ ਹਰ ਇੱਕ ਚੀਜ਼ ਦੇ ਵਿੱਚ ਪੈਣ ਵਾਲਾ ਹੈ। ਚੰਦਰ ਗ੍ਰਹਿਣ ਜਿਸ ਦਿਨ ਲੱਗ ਰਿਹਾ ਹੈ ਉਸ ਦਿਨ ਨਹੀਂ, ਪਰ ਉਸ ਦਾ ਪ੍ਰਭਾਵ ਚੰਦਰ ਗ੍ਰਹਿਣ ਲੱਗਣ ਤੋਂ 2 ਮਹੀਨੇ ਬਾਅਦ ਤੱਕ ਤੁਹਾਨੂੰ ਨਜ਼ਰ ਆਵੇਗਾ, ਕਿਉਂਕਿ ਚੰਦਰ ਗ੍ਰਹਿਣ ਲੱਗਦਾ ਦੇਖੋ ਜੋ ਆਸਮਾਨ ਦੇ ਅੰਦਰ, ਪੂਰੇ ਦੁਨੀਆ ਦੇ ਅੰਦਰ, ਵਰਲਡ ਦੇ ਵਿੱਚ ਚੰਦਰਮਾ ਜੋ ਹੈ ਇੱਕੋ ਹੀ ਹੈ, ਤੇ ਉਹ ਜੋ ਗ੍ਰਹਿ ਹਨ ਉਹ ਕਿਸ ਤਰ੍ਹਾਂ ਸਾਡੀਆਂ ਰਾਸ਼ੀਆਂ ਦੇ ਉੱਤੇ ਪ੍ਰਭਾਵ ਪਾਉਣਗੇ, ਤਾਂ ਉਹ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਇੱਕ ਰਾਸ਼ੀ ਨੂੰ ਇੱਕ ਉਪਾਅ ਵੀ ਦੱਸਾਂਗੇ, ਤਾਂ ਕਿ ਇਹ ਜੋ ਬਾਅਦ ਦੇ ਵਿੱਚ ਚੰਦਰ ਗ੍ਰਹਿਣ ਖਤਮ ਹੋਣ ਤੋਂ 2 ਮਹੀਨੇ ਬਾਅਦ ਜੋ ਤੁਹਾਨੂੰ ਦੱਸਣ ਵਾਲੇ ਹਾਂ, ਤੁਹਾਨੂੰ ਪੋਜ਼ਿਟਿਵ ਨੈਗੇਟਿਵ ਜੋ ਵੀ ਹੈ ਸਭ ਕਲੀਅਰ ਦੱਸਾਂਗੇ, ਤਾਂ ਉਸ ਦੇ ਅਨੁਸਾਰ ਤੁਸੀਂ ਆਪਣੇ ਆਪਣੇ ਉਪਾਅ ਵੀ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਤੁਸੀਂ ਸਮਝ ਲਓ ਕਿ ਹੋਲੀ ਤੁਸੀਂ ਮਨਾ ਸਕਦੇ ਹੋ, ਕਿਉਂਕਿ ਇੰਡੀਆ ਦੇ ਵਿੱਚ ਇਹ ਲੱਗ ਨਹੀਂ ਰਿਹਾ, ਪਰ ਇਸ ਦਾ ਪ੍ਰਭਾਵ ਪਏਗਾ ਰਾਸ਼ੀਆਂ ਦੇ ਉੱਤੇ। ਇਸ ਦੇ ਵੀ ਤੁਹਾਨੂੰ ਪੂਰੀ ਜਾਣਕਾਰੀ ਦੱਸਾਂਗੇ ਤੇ ਤੁਸੀਂ ਹੋਲੀ ਆਰਾਮ ਦੇ ਨਾਲ ਮਨਾ ਸਕਦੇ ਹੋ ਪਰਮਾਤਮਾ ਦਾ ਨਾਮ ਲੈ ਕੇ। ਤੇ ਚਲੋ ਜੀ, ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ 12 ਰਾਸ਼ੀਆਂ ਦੇ ਵਿੱਚੋਂ ਸਭ ਤੋਂ ਪਹਿਲੀ ਰਾਸ਼ੀ ਯਾਨੀ ਕਿ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਇਸ ਚੰਦਰ ਗ੍ਰਹਿਣ ਦਾ ਅਸਰ ਜੋ ਤੁਹਾਡੇ ਉੱਤੇ 2 ਮਹੀਨੇ ਤੱਕ ਇਸ ਦਾ ਅਸਰ ਦਿਖਾਈ ਦੇ ਸਕਦਾ ਹੈ, ਉਹਦੇ ਵਿੱਚੋਂ ਇਹ ਕੁਝ ਸਿਸਟਮ ਹਨ ਜੋ ਮੈਂ ਤੁਹਾਨੂੰ ਦੱਸ ਰਹੀ ਹਾਂ ਜੋ ਤੁਹਾਡੇ ਨਾਲ ਹੋ ਸਕਦਾ ਹੈ। ਸਭ ਤੋਂ ਪਹਿਲੇ ਤਾਂ ਦੇਖੋ, ਹੈਲਥ ਵਿੱਚ ਥੋੜ੍ਹੇ ਤੁਹਾਡੇ ਇਸ਼ੂ ਹੋ ਸਕਦੇ ਹਨ। ਡਾਈਜੈਸ਼ਨ ਸਿਸਟਮ ਜਿਹੜਾ ਹੈ ਉਹ ਤੁਹਾਡਾ ਖਰਾਬ ਹੋ ਸਕਦਾ ਹੈ। ਖਾਣ ਪੀਣ ਦੀਆਂ ਜਿਹੜੀਆਂ ਤੁਹਾਡੀਆਂ ਬੈਡ ਹੈਬਿਟਸ, ਤੁਹਾਨੂੰ ਉਹਨਾਂ ਨੂੰ ਜ਼ਰੂਰ ਰੋਕਣਾ ਪਏਗਾ।
ਖਾਣ ਪੀਣ ਦੀ ਬੈਡ ਹੈਬਿਟਸ ਦੇ ਨਾਲ ਤੁਹਾਨੂੰ ਇਹ ਪ੍ਰੋਬਲਮ ਆ ਸਕਦੀਆਂ ਹਨ। ਵੈਸੇ ਨੇਮ ਫੇਮ ਤਾਂ ਤੁਹਾਨੂੰ ਜ਼ਰੂਰ ਮਿਲੇਗਾ, ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈ। ਬਸ ਇਹ ਹੈਲਥ ਇਸ਼ੂ ਤੇ ਥੋੜ੍ਹਾ ਜਿਹਾ ਤੁਹਾਨੂੰ ਪੇਟ ਦਾ ਜੋ ਵੀ ਡਾਈਜੈਸ਼ਨ ਸਿਸਟਮ ਹੈ, ਉਹਦੇ ਵਿੱਚ ਪਰੇਸ਼ਾਨੀ ਆ ਸਕਦੀ। ਇਸ ਦੇ ਲਈ ਤੁਹਾਨੂੰ ਇੱਕ ਉਪਾਅ ਦੱਸ ਦਿੰਦੇ ਹਾਂ। ਜੇਕਰ ਤੁਸੀਂ 108 ਵਾਰੀ ਯਾਨੀ ਕਿ ਇੱਕ ਮਾਲਾ ਲੈ ਕੇ ਤੁਸੀਂ ਜੇ ਮੂਲ ਮੰਤਰ ਦਾ ਜਾਪ ਰੋਜ਼ ਕਰਦੇ ਹੋ, ਤਾਂ ਤੁਹਾਨੂੰ ਇਹ ਪਰੇਸ਼ਾਨੀਆਂ ਤੋਂ, ਹੈਲਥ ਇਸ਼ੂ ਜਿਹੜੇ ਹਨ, ਤੁਹਾਡੇ ਡਾਈਜੈਸ਼ਨ ਸਿਸਟਮ ਖਰਾਬ ਹੋ ਰਿਹਾ ਹੈ, ਉਹਦੇ ਤੋਂ ਤੁਹਾਨੂੰ ਛੁਟਕਾਰਾ ਮਿਲ ਸਕਦਾ ਹੈ। ਦੂਜੇ ਤੌਰ ਤੇ ਜੋ ਲੋਕ ਵੀਡੀਓ ਦੇਖ ਰਹੇ ਹਨ, ਤੁਹਾਨੂੰ ਦੱਸ ਦਈਏ ਕਿ ਤੁਸੀਂ ਓਮ ਨਮः ਸ਼ਿਵਾਏ ਜਿਹੜੀ ਰੁਦਰਕਸ਼ ਦੀ ਜਿਹੜੀ ਮਾਲਾ ਹੁੰਦੀ ਹੈ, ਬੈਸਟ ਹੈ। ਰੁਦਰਕਸ਼ ਦੀ ਮਾਲਾ ਨਹੀਂ ਤਾਂ ਸਿੰਪਲ ਤੁਸੀਂ ਮਣਕਿਆਂ ਵਾਲੀ ਮਾਲਾ ਹੁੰਦੀ ਹੈ, ਉਸ ਦੇ ਨਾਲ ਵੀ ਤੁਸੀਂ ਇਹ ਵਾਲਾ ਉਪਾਅ ਕਰ ਸਕਦੇ ਹੋ, ਤਾਂ ਤੁਹਾਡੇ ਉੱਤੇ ਜਿਹੜੇ ਹੈਲਥ ਇਸ਼ੂ ਆ ਰਹੇ ਹਨ ਚੰਦਰ ਗ੍ਰਹਿਣ ਦੇ ਕਾਰਨ, ਉਹ ਬਿਲਕੁਲ ਵੀ ਨਹੀਂ ਆਉਣਗੇ ਜੀ। ਗੱਲ ਕਰਦੇ ਹਾਂ ਹੁਣ ਅਸੀਂ ਅਗਲੀ ਰਾਸ਼ੀ ਬ੍ਰਿਖ ਰਾਸ਼ੀ ਬਾਰੇ। ਬ੍ਰਿਖ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਚੰਦਰ ਗ੍ਰਹਿਣ ਦੇ ਦੌਰਾਨ ਤੁਹਾਨੂੰ ਸੰਤਾਨ ਪਕਸ਼ ਵੱਲੋਂ ਕੁਝ ਕਨਫਿਊਜ਼ਨ ਜਾਂ ਉਹਨਾਂ ਦੀ ਕੁਝ ਟੈਨਸ਼ਨ ਤੁਹਾਨੂੰ ਹੋ ਸਕਦੀ ਹੈ। ਇਸ ਦਾ ਅਸਰ ਜੋ ਤੁਹਾਡੇ ਵਿੱਚ ਨਜ਼ਰ ਆਵੇਗਾ, ਇਸ ਤਰ੍ਹਾਂ ਦੇ ਯੋਗ ਬਣਦੇ ਨਜ਼ਰ ਆ ਰਹੇ ਹਨ। ਨਾਲ ਦੀ ਨਾਲ ਤੁਸੀਂ ਆਪਣੀ ਫੈਮਿਲੀ ਦੇ ਵਿੱਚ ਕੁਝ ਨਾ ਕੁਝ ਸਟਰੋਂਗ ਫੈਸਲਾ ਲੈਣ ਵਾਲੇ ਹੋ। ਇਸ ਤਰ੍ਹਾਂ ਵੀ ਹੋ ਸਕਦਾ ਹੈ ਜੇ ਤੁਹਾਡੇ ਰਿਲੇਸ਼ਨਸ਼ਿਪ ਦੇ ਵਿੱਚ ਮਿਸ ਅੰਡਰਸਟੈਂਡਿੰਗ ਚੱਲ ਰਹੀ ਹੈ, ਇਸ ਤਰ੍ਹਾਂ ਹੋ ਸਕਦਾ ਹੈ ਕਿ 2 ਮਹੀਨੇ ਦੇ ਅੰਦਰ, ਤਾਂ ਤੁਸੀਂ ਕੀ ਕਰਨਾ ਹੈ ਕਿ ਹਰ ਚੀਜ਼ ਨੂੰ ਯਾਨੀ ਕਿ ਥੋੜ੍ਹਾ ਜਿਹਾ ਪੇਸ਼ੈਂਸ ਜ਼ਰੂਰ ਰੱਖਣਾ ਹੈ, ਨਹੀਂ ਤਾਂ ਕੁਝ ਗਲਤ ਹੋ ਸਕਦਾ ਹੈ ਤੁਹਾਡੇ ਰਿਲੇਸ਼ਨਸ਼ਿਪ ਦੇ ਵਿੱਚ। ਤਾਂ ਤੁਹਾਡੇ ਵਾਸਤੇ ਇੱਕ ਉਪਾਅ ਦੱਸ ਦਿੰਦੇ ਹਾਂ। ਤੁਸੀਂ 400 ਗ੍ਰਾਮ ਚਾਵਲ ਲੈ ਕੇ ਚੱਲਦੇ ਪਾਣੀ ਵਿੱਚ ਜਲ ਪ੍ਰਵਾਹ ਕਰ ਦਿੰਦੇ ਹੋ ਤਾਂ ਬਹੁਤ ਹੀ ਚੰਗਾ ਰਹੇਗਾ। ਆਉਣ ਵਾਲੀ ਜਿਹੜੀ ਪ੍ਰੋਬਲਮ ਹੈ ਤੁਹਾਡੀ ਦੂਰ ਹੋ ਜਾਏਗੀ। ਜੇ ਚੱਲਦੇ ਪਾਣੀ ਤੁਹਾਡੇ ਘਰ ਦੇ ਕੋਲ ਨਹੀਂ ਹੈ ਤੇ ਕਿਸੇ ਧਾਰਮਿਕ ਸਥਾਨ ਤੇ 400 ਗ੍ਰਾਮ ਚਾਵਲ ਜਾ ਕੇ ਚੜਾ ਸਕਦੇ ਹੋ। ਗੱਲ ਕਰ ਲੈਂਦੇ ਹਾਂ ਹੁਣ ਅਸੀਂ ਜੈਮਨੀ ਯਾਨੀ ਕਿ ਮਿਥੁਨ ਰਾਸ਼ੀ ਵਾਲਿਆਂ ਦੇ ਬਾਰੇ। ਦੇਖੋ ਜੀ, ਚੰਦਰ ਗ੍ਰਹਿਣ ਜੋ ਲੱਗ ਰਿਹਾ ਹੈ, ਉਸ ਦੇ 2 ਮਹੀਨੇ ਦੌਰਾਨ ਤੁਹਾਨੂੰ ਆਪਣੇ ਕੈਰੀਅਰ ਦੇ ਵਿੱਚ ਥੋੜੀ ਪਰੇਸ਼ਾਨੀ ਆ ਸਕਦੀ ਹੈ, ਕਿਉਂਕਿ ਰਾਹੂ ਜੋ ਹੈ ਤੁਹਾਡੇ ਦਸ਼ਮ ਭਾਵ ਦੇ ਵਿੱਚ ਬੈਠਾ ਹੈ। ਤੇ ਤੁਹਾਡੇ ਵਾਸਤੇ ਕੀ ਸਲਾਹ ਹੈ ਕਿ ਕੈਰੀਅਰ ਦੇ ਵਿੱਚ, ਕੰਮ ਦੇ ਵਿੱਚ ਤੁਸੀਂ ਕਿਸੇ ਚੀਜ਼ ਨੂੰ ਚੈਲੰਜ ਨਹੀਂ ਕਰਨਾ ਹੈ। ਜੋ ਮਿਲ ਰਿਹਾ ਹੈ ਕੰਮ, ਉਹਨੂੰ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਉਹ ਕੰਮ ਕਰੀ ਜਾਣਾ ਹੈ। ਕਿਸੇ ਚੀਜ਼ ਨੂੰ ਚੈਲੰਜ ਨਹੀਂ ਕਰਨਾ, ਨਹੀਂ ਤਾਂ ਕੀ ਹੋਏਗਾ ਕਿ ਆਇਆ ਹੋਇਆ ਕੰਮ ਵੀ ਤੁਹਾਡੇ ਹੱਥੋਂ ਜਾ ਸਕਦਾ ਹੈ। ਤੁਹਾਡੇ ਵਾਸਤੇ ਰੈਮਡੀ ਦੱਸ ਦਈਏ ਜਿਸ ਦੇ ਨਾਲ ਤੁਹਾਡਾ ਇਸ ਚੰਦਰ ਗ੍ਰਹਿਣ ਦਾ ਤੁਹਾਡੇ ਉੱਤੇ ਪੋਜ਼ਿਟਿਵ ਰਿਜ਼ਲਟ ਆਵੇਗਾ। ਤਾਂ ਤੁਸੀਂ ਕੀ ਕਰਨਾ ਹੈ ਕਿ ਚੌਪਈ ਸਾਹਿਬ ਦਾ ਤੁਸੀਂ ਪਾਠ ਕਰਨਾ ਹੈ ਰੋਜ਼। ਤੁਹਾਡੇ ਉੱਤੇ ਇਹ ਚੰਦਰ ਗ੍ਰਹਿਣ ਦਾ ਜੋ ਵੀ ਨੈਗੇਟਿਵ ਤੁਹਾਡੇ ਕੈਰੀਅਰ ਦੇ ਉੱਤੇ ਰਿਜ਼ਲਟ ਆ ਰਿਹਾ ਹੈ, ਪ੍ਰਭਾਵ ਆ ਰਿਹਾ ਹੈ, ਉਹ ਪੋਜ਼ਿਟਿਵਿਟੀ ਵਿੱਚ ਬਦਲ ਜਾਵੇਗਾ। ਦੂਸਰੇ ਜਿਹੜੇ ਧਰਮ ਦੇ ਲੋਕ ਹਨ, ਉਹਨਾਂ ਨੂੰ ਵਿਸ਼ਨੂੰ ਸਹਸਤਰ ਨਾਮ ਦਾ ਪਾਠ ਕਰਨਾ ਠੀਕ ਹੈ। ਉਸ ਦੇ ਨਾਲ ਤੁਹਾਨੂੰ ਇਹ ਚੰਦਰ ਗ੍ਰਹਿਣ ਦਾ ਤੁਸੀਂ ਪੋਜ਼ਿਟਿਵਿਟੀ ਵਾਲਾ ਪ੍ਰਭਾਵ ਪਾਓਗੇ। ਜੀ ਹਾਂ, ਹੁਣ ਗੱਲ ਕਰਦੇ ਹਾਂ ਜੀ ਅਗਲੀ ਰਾਸ਼ੀ ਯਾਨੀ ਕਿ ਕਰਕ ਰਾਸ਼ੀ ਵਾਲਿਆਂ ਦੇ ਬਾਰੇ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਇਸ ਚੰਦਰ ਗ੍ਰਹਿਣ ਦੇ ਦੌਰਾਨ, ਮਤਲਬ 2 ਮਹੀਨਿਆਂ ਤੱਕ ਤੁਹਾਡਾ ਆਪਣੇ ਆਪਣਿਆਂ ਨਾਲ ਆਪਣੇ ਭੈਣ ਭਰਾਵਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਅਣਬਣ ਹੋ ਸਕਦੀ ਹੈ, ਵਾਦ ਵਿਵਾਦ ਹੋ ਸਕਦਾ ਹੈ, ਫੈਮਿਲੀ ਦੇ ਨਾਲ ਵਾਦ ਵਿਵਾਦ ਹੋ ਸਕਦਾ ਹੈ। ਤਾਂ ਤੁਸੀਂ ਕੀ ਕਰਨਾ ਹੈ, ਜੋ ਵੀ ਗੱਲਾਂ ਆਪਣੇ ਮਨ ਦੇ ਅੰਦਰ ਮਤਲਬ ਨਹੀਂ ਲਿਆਉਣੀਆਂ, ਆਪਣੇ ਜੋ ਵੀ ਚੀਜ਼ਾਂ ਨੂੰ ਆਪਾਂ ਕਹਿੰਦੇ ਹਾਂ ਕਿ ਜੋ ਵੀ ਕਿਸੇ ਨੂੰ ਬੋਲਦੇ ਹਾਂ, ਚਲੋ ਜਾਣ ਦਿਓ, ਕਿ ਇਸ ਤਰ੍ਹਾਂ ਦਾ ਤੁਸੀਂ ਕਰਨਾ ਹੈ। ਜੇ ਤੁਸੀਂ ਇਸ ਤਰ੍ਹਾਂ ਦਾ ਨਹੀਂ ਕਰੋਗੇ ਤਾਂ ਬਹੁਤ ਜ਼ਿਆਦਾ ਕੜਵਾਹਟ ਤੁਹਾਡੇ ਰਿਸ਼ਤੇਦਾਰੀ ਦੇ ਵਿੱਚ ਆ ਸਕਦੀ ਹੈ। ਇਸ ਕਰਕੇ ਤੁਹਾਡੇ ਵਾਸਤੇ ਐਡਵਾਈਜ਼ ਹੈ ਕਿ ਚਿੱਟਾ ਜਿਹੜਾ ਚੰਦਨ ਹੁੰਦਾ ਹੈ ਨਾ, ਉਸ ਨੂੰ ਘਸ ਕੇ ਆਪਣੇ ਉੱਤੇ ਰੋਜ਼ ਤਿਲਕ, ਜੇ ਤੁਸੀਂ ਮੱਥੇ ਤੇ ਨਹੀਂ ਲਗਾ ਸਕਦੇ ਤਾਂ ਕੰਨ ਦੇ ਪਿੱਛੇ ਤਿਲਕ ਲਗਾ ਕੇ ਘਰ ਤੋਂ ਬਾਹਰ ਨਿਕਲੋ। ਨਹੀਂ ਤਾਂ ਤੁਸੀਂ ਜਿਹੜੇ ਦੂਸਰੇ ਧਰਮ ਦੇ ਲੋਕ ਹਨ, ਉਹ ਚਿੱਟਾ ਚੰਦਨ ਲੈ ਕੇ ਸ਼ਿਵਲਿੰਗ ਦੇ ਉੱਤੇ ਚੜ੍ਹਾ ਕੇ ਆ ਸਕਦੇ ਹਨ, ਤਾਂ ਤੁਹਾਨੂੰ ਇਹ ਚੰਦਰ ਗ੍ਰਹਿਣ ਦੇ ਪੋਜ਼ੀਟਿਵਿਟੀ ਵਾਲੇ ਰਿਜ਼ਲਟ ਮਿਲ ਜਾਣਗੇ। ਤੇ ਆਓ ਹੁਣ ਗੱਲ ਕਰਦੇ ਹਾਂ ਅਗਲੀ rashi ਸਿੰਘ rashi ਵਾਲਿਆਂ ਦੇ ਲਈ। ਸਿੰਘ rashi ਵਾਲੇ, ਤੁਹਾਨੂੰ ਦੱਸ ਦਈਏ ਕਿ ਚੰਦਰ ਗ੍ਰਹਿਣ ਲੱਗ ਰਿਹਾ ਹੈ, ਤੁਹਾਡੀ rashi ਦੇ ਵਿੱਚ ਲੱਗ ਰਿਹਾ ਹੈ ਤੇ ਉੱਤਰ ਫਲਗੁਨੀ ਨਛੱਤਰ ਦੇ ਵਿੱਚ ਇਹ ਖਾਸ ਤੌਰ ਤੇ ਲੱਗ ਰਿਹਾ ਹੈ। ਸਿੰਘ rashi ਵਾਲਿਆਂ ਨੂੰ ਦੱਸ ਦਈਏ ਕਿ 2 ਮਹੀਨਿਆਂ ਦੇ ਦੌਰਾਨ ਚੰਦਰ ਗ੍ਰਹਿਣ ਤੋਂ ਬਾਅਦ 14 ਮਾਰਚ ਤੋਂ ਬਾਅਦ ਤੁਹਾਡੇ ਨਾਲ ਪਤਾ ਕੀ ਹੋ ਸਕਦਾ ਹੈ, ਤੁਹਾਡੀ ਬਾਣੀ ਜਿਹੜੀ ਤੁਹਾਡੀ ਬੋਲੀ ਹੈ ਉਹ ਫਿਸਲ ਸਕਦੀ ਹੈ, ਜਿਸ ਦੇ ਨਾਲ ਗਲਤ ਫਹਿਮੀਆਂ ਪੈਦਾ ਹੋ ਸਕਦੀਆਂ ਹਨ, ਜਿਸ ਦੇ ਨਾਲ ਮੀਆਂ ਬੀਵੀ ਦੇ ਵਿੱਚ ਲੜਾਈ ਝਗੜੇ ਹੋ ਸਕਦੇ ਹਨ। ਸਸੁਰਾਲ ਯਾਨੀ ਕਿ ਸਹੁਰੇ ਪਰਿਵਾਰ ਵੱਲੋਂ ਵੀ ਤੁਹਾਨੂੰ ਪ੍ਰੋਬਲਮ ਆ ਸਕਦੀ ਹੈ। ਤੁਸੀਂ ਕਹੋਗੇ ਇਹ ਮੇਰੇ ਵਾਸਤੇ ਬਹੁਤ ਪ੍ਰੋਬਲਮ ਵਾਲੀ ਗੱਲ ਹੈ, ਪਰ ਅੱਛੀ ਗੱਲ ਇਹ ਹੈ ਕਿ ਕੈਰੀਅਰ ਦੇ ਮਾਮਲੇ ਦੇ ਵਿੱਚ ਤੁਹਾਨੂੰ ਨਵੇਂ-ਨਵੇਂ ਅਵਸਰ ਆਉਣਗੇ ਤੇ ਰੁਕਿਆ ਹੋਇਆ ਧਨ ਵੀ ਤੁਹਾਨੂੰ ਪ੍ਰਾਪਤ ਹੋਵੇਗਾ। ਵਿਸ਼ੇਸ਼ ਤੌਰ ਤੇ ਜੇ ਕੋਈ ਕੋਰਟ ਕਚਹਿਰੀ ਦਾ ਤੁਹਾਡੇ ਕੋਈ ਮੁਕੱਦਮਾ ਚੱਲ ਰਿਹਾ ਹੈ, ਉਹ ਖਤਮ ਹੋ ਜਾਏਗਾ, ਤੁਹਾਨੂੰ ਉਹਦੇ ਵਿੱਚ ਜਿੱਤ ਪ੍ਰਾਪਤ ਹੋਵੇਗੀ। ਸਿੰਘ rashi ਵਾਲਿਓ, ਉਪਾਅ ਦੱਸ ਦਈਏ, ਤੁਸੀਂ ਕੀ ਕਰਨਾ ਹੈ ਕਿ 1 ਲੀਟਰ ਸਰ੍ਹੋਂ ਦੇ ਤੇਲ ਦਾ ਤੁਸੀਂ ਧਾਰਮਿਕ ਸਥਾਨ ਤੇ ਮੰਦਿਰ ਜਾਂਦੇ ਹੋ ਜਾਂ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਕਿਸੇ ਵੀ ਭੰਡਾਰੇ ਦੇ ਵਿੱਚ 1 ਲੀਟਰ ਸਰ੍ਹੋਂ ਦਾ ਤੇਲ ਚੜ੍ਹਾ ਕੇ ਆਓ। ਜੇ ਤੁਸੀਂ ਇਹ ਕੰਮ ਚੰਦਰ ਗ੍ਰਹਿਣ ਦੇ ਦੌਰਾਨ ਕਰਦੇ ਹੋ, ਯਾਨੀ ਕਿ 1 ਵੱਜ ਕੇ 10:40 ਤੋਂ ਲੈ ਕੇ 2 ਵਜੇ ਦੇ ਵਿੱਚ ਕਰਦੇ ਹੋ, ਤਾਂ ਇਹ ਚੰਦਰ ਗ੍ਰਹਿਣ ਤੁਹਾਡੇ ਵਾਸਤੇ ਹੋਰ ਵੀ ਪੋਜ਼ੀਟਿਵ ਬਣ ਜਾਏਗਾ। ਜੇ ਗੱਲ ਕਰੀਏ ਅਗਲੀ rashi ਦੀ, ਅਗਲੀ rashi ਹੈ ਜੀ ਕੰਨਿਆ rashi. ਕੰਨਿਆ rashi ਵਾਲੇ, ਤੁਹਾਨੂੰ ਦੱਸ ਦਈਏ ਕਿ ਚੰਦਰ ਗ੍ਰਹਿਣ ਤੋਂ ਬਾਅਦ 2 ਮਹੀਨੇ ਤੱਕ ਆਪਣੀ ਇੱਕ ਤਾਂ ਹੈਲਥ ਇਸ਼ੂ ਆ ਸਕਦੇ ਹਨ, ਉਹਦੇ ਉੱਤੇ ਤੁਸੀਂ ਆਪਣੀ ਸਿਹਤ ਦੇ ਉੱਤੇ ਬਹੁਤ ਹੀ ਖਾਸ ਧਿਆਨ ਰੱਖਣਾ ਹੈ। ਦੂਸਰਾ, 2 ਮਹੀਨੇ ਤੱਕ ਤੁਹਾਨੂੰ ਇੱਕ ਕਿਸਮ ਦੀ ਕਵਰਿੰਗ ਜਿਵੇਂ ਹੁੰਦੀ ਹੈ, ਸਾਨੂੰ ਕਈ ਵਾਰ ਮਿੱਠਾ ਖਾਣ ਦਾ ਬੜਾ ਮਨ ਕਰਦਾ ਹੈ, ਕਈ ਵਾਰੀ ਸਾਨੂੰ ਖੱਟਾ ਖਾਣ ਦਾ ਬੜਾ ਮਨ ਕਰਦਾ ਹੈ, ਤਾਂ ਤੁਹਾਡਾ ਇਹ 2 ਮਹੀਨਿਆਂ ਦੇ ਵਿੱਚ ਕਰਵਿੰਗ ਤੁਹਾਨੂੰ ਕਿਸੇ ਗੱਲ ਦੀ ਹੋਏਗੀ ਕਿ ਮੈਂ ਕੋਈ ਚੰਗਾ ਕੰਮ ਕੀਤਾ ਹੈ, ਲੋਕੀ ਮੇਰੀ ਤਾਰੀਫ ਕਰਨ, ਮੈਂ ਚੰਗਾ ਦਿਖ ਰਿਹਾ ਹਾਂ ਜਾਂ ਦਿਖ ਰਹੀ ਹਾਂ। ਲੋਕ ਤੁਹਾਡੀ ਤਾਰੀਫ ਕਰਨ, ਕਰਵਿੰਗ ਤੁਹਾਨੂੰ ਰਹਿਣ ਵਾਲੀ ਹੈ। ਇਹ ਤੁਹਾਡਾ ਕਾਰਨ ਬਣੇਗਾ ਨਜ਼ਰ ਲੱਗਣ ਦਾ, ਤੁਹਾਨੂੰ ਤੁਹਾਡੇ ਵਿੱਚ ਨੈਗੇਟਿਵਿਟੀ ਆਉਣਾ। ਇਸ ਕਰਕੇ ਤੁਸੀਂ ਇਹ 2 ਮਹੀਨਿਆਂ ਦੇ ਵਿੱਚ ਬਿਲਕੁਲ ਵੀ ਸ਼ਾਂਤ ਰਹਿਣਾ ਹੈ। ਤੁਹਾਡੇ ਘਰ ਵਿੱਚ ਕੋਈ ਵੀ ਚੰਗਾ ਕੰਮ ਹੁੰਦਾ ਹੈ, ਉਸ ਨੂੰ ਸ਼ੋਅ ਨਹੀਂ ਪਾਉਣਾ, ਬਿਲਕੁਲ ਲੋ ਪ੍ਰੋਫਾਈਲ ਦੇ ਵਿੱਚ ਤੁਸੀਂ ਰਹਿਣਾ ਹੈ। ਤੁਹਾਡੇ ਵਾਸਤੇ ਉਪਾਅ ਹੈ ਕਿ 11 ਚੌਪਈ ਸਾਹਿਬ ਦੇ ਪਾਠ ਜੇ ਤੁਸੀਂ ਇੱਕੋ ਟਾਈਮ ਤੇ ਬੈਠ ਕੇ ਕਰਦੇ ਹੋ ਤਾਂ ਤੁਹਾਡੇ ਜੋ ਨਜ਼ਰ ਲੱਗਣ ਦਾ ਜਿਹੜਾ ਚੰਦਰ ਗ੍ਰਹਿਣ ਦੇ ਕਾਰਨ ਪ੍ਰਭਾਵ ਪੈ ਰਿਹਾ ਹੈ, ਉਹ ਨਹੀਂ ਪਏਗਾ। ਤੇ ਦੂਜੇ ਧਰਮ ਦੇ ਲੋਕਾਂ ਨੂੰ 11 ਹਨੂੰਮਾਨ ਚਾਲੀਸਾ ਇੱਕੋ ਟਾਈਮ ਬੈਠ ਕੇ, ਇੱਕੋ ਜਗ੍ਹਾ ਤੇ ਬੈਠ ਕੇ ਕਰਨੇ ਹਨ, ਤਾਂ ਇਹ ਜੋ ਗ੍ਰਹਿ ਦਾ ਜੋ ਪ੍ਰਭਾਵ ਹੈ ਤੁਹਾਡੇ ਉੱਤੇ ਪੋਜ਼ਿਟਿਵ ਵਾਲਾ ਆ ਜਾਏਗਾ। ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਚੰਦਰ ਗ੍ਰਹਿਣ ਦੇ ਦੌਰਾਨ ਇਹ 2 ਮਹੀਨਿਆਂ ਤੋਂ ਬਾਅਦ ਤੁਹਾਡੇ ਅੰਦਰ ਇਸ ਤਰ੍ਹਾਂ ਲੱਗੇਗਾ, ਕਿਉਂਕਿ ਚੰਦਰਮਾ ਦੇਖੋ ਮਨ ਦਾ ਕਾਰਕ ਹੈ ਤੇ ਉਹ ਭਟਕੇਗਾ। ਤੁਲਾ ਰਾਸ਼ੀ ਵਾਲਿਆਂ ਨੂੰ ਕਿਧਰੇ ਨਾ ਕਿਧਰੇ ਉਹ ਪੈਸੇ ਇਨਵੈਸਟ ਕਰਨ ਵਾਸਤੇ ਤੁਹਾਡਾ ਮਨ ਕਰੇਗਾ ਤਾਂ ਤੁਸੀਂ ਉਹ ਪੈਸਾ ਫਸਾ ਦਿਓਗੇ। ਤਾਂ ਤੁਹਾਨੂੰ ਪਹਿਲੇ ਹੀ ਐਡਵਾਈਸ ਦਿੱਤੀ ਜਾਂਦੀ ਹੈ ਕਿ ਤੁਹਾਨੂੰ ਸਾਵਧਾਨ ਕੀਤਾ ਜਾਂਦਾ ਹੈ ਕਿ 2 ਮਹੀਨਿਆਂ ਦੇ ਵਿੱਚ ਤੁਸੀਂ ਕੋਈ ਵੀ ਇਨਵੈਸਟਮੈਂਟ ਨਹੀਂ ਕਰਨਾ, ਇਨਵੈਸਟਮੈਂਟ ਨਹੀਂ ਕਰਨਾ ਤੇ ਨਹੀਂ ਤਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ। ਜੇ ਤੁਸੀਂ ਇਸ ਤਰ੍ਹਾਂ ਨਹੀਂ ਕਰਦੇ ਹੋ ਤਾਂ ਇਹ 2 ਮਹੀਨੇ ਤੁਹਾਡੇ ਫੇਰ ਫੇਵਰੇਬਲ, ਤੁਹਾਡੇ ਚੰਗੇ ਰਹਿਣਗੇ। 2 ਮਹੀਨੇ ਤੁਹਾਡੇ ਬਹੁਤ ਹੀ ਚੰਗੀ ਤਰ੍ਹਾਂ ਨਿਕਲ ਜਾਣਗੇ। ਤੁਹਾਡੇ ਵਾਸਤੇ ਇਹ ਇੱਕ ਉਪਾਅ ਹੈ ਕਿ ਲਾਲ ਚੰਦਨ ਜੋ ਹੁੰਦਾ ਹੈ, ਉਸ ਨੂੰ ਪਾਣੀ ਵਿੱਚ ਪਾ ਕੇ ਘਿਸ ਕੇ ਤੁਸੀਂ ਆਪਣੇ ਮੱਥੇ ਤੇ ਜਾਂ ਕੰਨ ਦੇ ਪਿੱਛੇ ਲਗਾ ਸਕਦੇ ਹੋ। ਅਗਲੀ ਰਾਸ਼ੀ ਹੈ ਜੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਚੰਦਰ ਗ੍ਰਹਿਣ ਲੱਗਣ ਤੋਂ 2 ਮਹੀਨੇ ਬਾਅਦ ਦੋ ਚੰਗੀਆਂ ਚੀਜ਼ਾਂ ਨਜ਼ਰ ਆ ਰਹੀਆਂ ਹਨ। ਦੋ ਥੋੜ੍ਹੀਆਂ ਜਿਹੀਆਂ ਤੁਹਾਨੂੰ ਚਿੰਤਾ ਵਿੱਚ ਵੀ ਲਿਆ ਸਕਦੀਆਂ ਹਨ। ਗੱਲਾਂ ਪਹਿਲਾਂ ਚੰਗੀਆਂ ਦੱਸ ਦਿੰਦੇ ਹਾਂ। ਪਹਿਲੀ ਤਾਂ ਤੁਸੀਂ ਕਿਧਰੇ ਜੋ ਤੁਹਾਡਾ ਬਹੁਤ ਟਾਈਮ ਤੋਂ ਇੱਕ ਸੁਪਨਾ ਰਿਹਾ ਹੋਵੇਗਾ ਕਿ ਮੈਂ ਇੱਧਰ ਉੱਧਰ ਘੁੰਮਣ ਜਾਣਾ ਹੈ, ਉਹ ਤੁਹਾਡਾ ਸੁਪਨਾ ਪੂਰਾ ਹੋ ਸਕਦਾ ਹੈ। ਦੂਸਰਾ, ਕੋਈ ਨਾ ਕੋਈ ਆਪਣੀ ਤੁਸੀਂ ਪ੍ਰਾਪਰਟੀ, ਫਲੈਟ ਜਾਂ ਘਰ ਤੁਸੀਂ ਇਹ 2 ਮਹੀਨਿਆਂ ਵਿੱਚ ਲੈ ਸਕਦੇ ਹੋ ਜਾਂ ਉਸ ਦਾ ਪਲਾਨ ਬਣਾ ਸਕਦੇ ਹੋ। ਜੋ ਤੁਹਾਨੂੰ ਪਰੇਸ਼ਾਨੀ ਦੇ ਸਕਦਾ ਹੈ, ਉਹ ਤੁਹਾਡੀ ਸੰਤਾਨ ਦੀ ਚਿੰਤਾ ਦੀ ਪਰੇਸ਼ਾਨੀ ਦੇ ਸਕਦਾ ਹੈ। ਉਹਨਾਂ ਦੀ ਕਿਸੇ ਕਾਲਜ ਦੇ ਵਿੱਚ ਐਡਮਿਸ਼ਨ ਦੀ ਥੋੜ੍ਹੀ ਜਿਹੀ ਚਿੰਤਾ ਕਰਵਾ ਸਕਦੀ ਹੈ। ਦੂਸਰਾ, ਤੁਹਾਡੇ ਜੋ ਸੀਨੀਅਰ, ਜੋ ਤੁਹਾਡੇ ਵੱਡੇ ਬਜ਼ੁਰਗ ਘਰ ਵਿੱਚ ਹਨ, ਉਹਨਾਂ ਦੀ ਸਿਹਤ ਨੂੰ ਲੈ ਕੇ ਵੀ ਚਿੰਤਾ ਕਰ ਸਕਦੇ ਹੋ। ਤਾਂ ਤੁਸੀਂ ਕੀ ਕਰਨਾ ਹੈ ਕਿ ਤੁਹਾਡੇ ਵਾਸਤੇ ਉਪਾਅ ਹੈ ਕਿ ਆਪਣੇ ਘਰ ਦੇ ਹੈੱਡ ਆਫ the family ਜਿੰਨਾ weight ਹੈ, ਠੀਕ ਹੈ, ਉਸ ਦਾ weight ਦਾ 10ਵਾਂ ਭਾਗ, ਧਿਆਨ ਨਾਲ ਸੁਣਨਾ, 10ਵਾਂ ਭਾਗ ਦੇ ਬਰਾਬਰ ਤੁਸੀਂ ਆਟਾ, ਦਾਲ, ਚਾਵਲ, ਚੀਨੀ ਦਾਨ ਕਰੋ ਤੇ ਭਾਵੇਂ ਧਾਰਮਿਕ ਸਥਾਨ ਤੇ ਦਾਨ ਕਰੋ ਜਾਂ ਕਿਸੇ ਗਰੀਬ ਨੂੰ ਦਾਨ ਕਰੋ। ਜੇ ਤੁਸੀਂ ਚੰਦਰ ਗ੍ਰਹਿਣ ਵਾਲੇ ਦਿਨ 1:04 ਤੋਂ ਲੈ ਕੇ 2 ਵਜੇ ਦੇ ਵਿੱਚ ਕਰਦੇ ਹੋ ਤਾਂ ਤੁਹਾਨੂੰ ਇਸ ਦਾ ਹੋਰ ਵੀ ਜ਼ਿਆਦਾ ਫਾਇਦਾ ਮਿਲ ਸਕਦਾ ਹੈ।
ਹੁਣ ਅਗਲੀ rashi ਦੀ ਗੱਲ ਕਰਦੇ ਹਾਂ ਜੀ ਧਨ rashi ਵਾਲਿਆਂ ਦੀ। ਧਨ rashi ਵਾਲਿਆਂ ਨੂੰ ਦੱਸ ਦਈਏ ਕਿ ਚੰਦਰ ਗ੍ਰਹਿਣ ਤੋਂ ਬਾਅਦ ਇਹ 2 ਮਹੀਨਿਆਂ ਦੇ ਅੰਦਰ ਤੁਹਾਨੂੰ ਥੋੜ੍ਹੀ ਜਿਹੀ ਕੈਸ਼ ਦੀ ਪ੍ਰੋਬਲਮ ਆ ਸਕਦੀ ਹੈ, ਭਾਵੇਂ ਉਹ ਤੁਹਾਡੀ ਇਨਕਮ ਘੱਟ ਹੁੰਦੀ ਹੈ ਜਾਂ ਫਿਰ ਤੁਹਾਡਾ ਕੋਈ ਜੋ ਮਾਰਕੀਟ ਦੇ ਵਿੱਚ ਫਸਿਆ ਹੋ ਸਕਦਾ ਹੈ, ਰੁਕਿਆ ਪੈਸਾ ਤੁਹਾਡਾ ਨਹੀਂ ਆਉਣ ਕਰਕੇ ਤੁਹਾਨੂੰ ਇਨਕਮ ਦੀ ਯਾਨੀ ਕਿ ਕੈਸ਼ ਦੀ ਥੋੜ੍ਹੀ ਪ੍ਰੋਬਲਮ ਹੋ ਸਕਦੀ ਹੈ। ਇਸ ਤੋਂ ਇਲਾਵਾ ਤੁਸੀਂ ਧਨ rashi ਵਾਲੇ ਕਿਸੇ ਧਾਰਮਿਕ ਯਾਤਰਾ ਤੇ 2 ਮਹੀਨਿਆਂ ਵਿੱਚ ਤੁਹਾਡਾ ਪਲਾਨ ਬਣ ਸਕਦਾ ਹੈ, ਘੁੰਮਣ ਜਾ ਸਕਦੇ ਹੋ, ਜਾਂ ਤੁਹਾਡੇ ਆਪਣੇ ਘਰ ਵਿੱਚ ਤੁਸੀਂ ਕੋਈ ਪਾਠ ਪੂਜਾ ਜਾਂ ਸਤਸੰਗ ਕਰਵਾ ਸਕਦੇ ਹੋ। ਤੁਹਾਡੇ ਵਾਸਤੇ ਉਪਾਅ ਹੈ ਚਿੱਟੇ ਰੰਗ ਦੇ ਫੁੱਲ, ਠੀਕ ਉਸ ਨੂੰ ਤੁਸੀਂ ਉਸ ਦੀ ਮਾਲਾ ਬਣਾ ਕੇ ਭਾਵੇਂ ਤੁਸੀਂ ਕਿਸੇ ਵੀ ਧਾਰਮਿਕ ਸਥਾਨ ਤੇ ਚੜਾ ਕੇ ਆਓ ਤਾਂ ਇਹ ਤੁਹਾਡੇ ਲਈ ਵਧੀਆ ਰਹੇਗਾ। ਅਗਲੀ rashi ਹੈ ਜੀ ਮਕਰ rashi। ਮਕਰ rashi ਵਾਲਿਆਂ ਨੂੰ ਦੱਸ ਦਈਏ ਕਿ ਚੰਦਰ ਗ੍ਰਹਿਣ ਤੁਹਾਡੇ ਵਾਸਤੇ ਸਭ ਤੋਂ ਇੰਪੋਰਟੈਂਟ ਕੀ ਹੈ ਕਿ 2 ਮਹੀਨਿਆਂ ਦੇ ਦੌਰਾਨ ਜਦੋਂ ਚੰਦਰ ਗ੍ਰਹਿਣ ਦਾ ਪ੍ਰਭਾਵ ਤੁਹਾਡੇ ਉੱਤੇ ਰਹਿਣ ਵਾਲਾ ਹੈ, ਸਭ ਤੋਂ ਪਹਿਲਾਂ ਤਾਂ ਪ੍ਰੋਪਰ ਸਲੀਪ ਲੈਣਾ ਹੈ, ਪ੍ਰੋਪਰ ਨੀਂਦ ਲੈਣ ਤੇ ਆਪਣਾ ਡਾਈਜੈਸ਼ਨ ਸਿਸਟਮ ਬਿਲਕੁਲ ਸਹੀ ਰੱਖਣਾ ਹੈ। ਦੇਖੋ, ਜੇ ਤੁਸੀਂ ਇਹ ਦੋ ਚੀਜ਼ਾਂ ਦਾ ਧਿਆਨ ਰੱਖੋਗੇ ਤਾਂ ਆਉਣ ਵਾਲੇ ਜਿਹੜੇ 2 ਮਹੀਨੇ ਤੁਹਾਡੇ ਬਹੁਤ ਹੀ ਫੇਵਰੇਬਲ ਤੁਹਾਡੇ ਰਹਿਣਗੇ, ਕਿਉਂਕਿ ਜੇ ਤੁਹਾਡੀ ਨੀਂਦ ਪੂਰੀ ਨਹੀਂ ਹੋਏਗੀ ਤੇ ਤੁਹਾਡਾ ਡਾਈਜੈਸ਼ਨ ਸਿਸਟਮ ਖਰਾਬ ਹੋਏਗਾ, ਤਾਂ ਜਿੰਨਾ ਵੀ ਤੁਸੀਂ ਆਪਣੀ ਪਲੈਨਿੰਗ ਕੀਤੀ ਹੋਈ ਹੈ, ਜੋ ਵੀ ਤੁਸੀਂ ਆਪਣਾ ਕੈਰੀਅਰ ਦੇ ਵਿੱਚ ਜਾਂ ਕਿਸੇ ਵੀ ਚੀਜ਼ ਦੇ ਵਿੱਚ ਸੈਟਅਪ ਕੀਤਾ ਹੋਇਆ ਹੈ, ਉਹ ਇਸ ਨੂੰ ਬਹੁਤ ਹੀ ਜ਼ਿਆਦਾ ਡਿਸਟਰਬ ਕਰ ਦੇਵੇਗਾ। ਸੋ ਇਹ ਦੋ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਹੈ। ਤੁਹਾਡੇ ਵਾਸਤੇ ਸਿੰਪਲ ਜਿਹਾ ਉਪਾਅ ਹੈ ਕਿ 1 ਲੀਟਰ ਦੁੱਧ ਕਿਧਰੇ ਵੀ ਤੁਸੀਂ ਸ਼ਿਵ ਮੰਦਰ ਦੇ ਵਿੱਚ ਜਾਓ, ਜਾ ਕੇ ਕਿਸੇ ਧਾਰਮਿਕ ਸਥਾਨ ਤੇ ਚੜਾ ਕੇ ਆਓ ਤਾਂ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਸਹੀ ਰਹੇਗਾ। ਅਗਲੀ rashi ਹੈ ਜੀ kumbh rashi। Kumbh rashi ਵਾਲੇ ਤੁਹਾਨੂੰ ਦੱਸ ਦਈਏ ਕਿ ਦੋ ਚੀਜ਼ਾਂ ਦੇ ਲਈ ਤੁਸੀਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਦੇਣੀ ਹੈ। ਪਹਿਲਾਂ ਤੁਸੀਂ ਇਹ ਚੰਦਰ ਗ੍ਰਹਿਣ ਜੋ ਲੱਗੇਗਾ ਉਸ ਦੇ ਦੌਰਾਨ ਤੁਸੀਂ ਕੁਝ ਲਰਨ ਕਰਨ ਵਾਲੇ ਹੋ, ਤੁਸੀਂ ਕੁਝ ਸਿੱਖਣ ਵਾਲੇ ਹੋ। ਹੋ ਸਕਦਾ ਹੈ ਤੁਸੀਂ ਟੀਚਿੰਗ ਕਰਨਾ ਸ਼ੁਰੂ ਕਰ ਦਿਓ ਜਾਂ ਹੋਰ ਵੀ ਸਟੱਡੀ ਨੂੰ ਲੈ ਕੇ ਜਾਂ ਕਿਸੇ ਚੀਜ਼ ਨੂੰ ਲੈ ਕੇ ਤੁਸੀਂ ਕੋਈ ਐਸਾ ਕੋਰਸ ਕਰਨ ਵਾਲੇ ਹੋ, ਕੋਈ ਐਸੀ ਚੀਜ਼ ਸਿੱਖਣ ਵਾਲੇ ਹੋ। ਵੈਸੇ ਤਾਂ ਇਹ ਚੰਦਰ ਗ੍ਰਹਿਣ ਦਾ ਜਿਹੜਾ ਪ੍ਰਭਾਵ ਹੈ ਤੁਹਾਡੇ ਉੱਤੇ ਬੜਾ ਹੀ ਵਧੀਆ ਦਿਖ ਰਿਹਾ ਹੈ, ਪਰ ਇੱਥੇ ਦੋ ਦਿੱਕਤਾਂ ਵੀ ਆ ਰਹੀਆਂ ਹਨ। ਇੱਕ ਤਾਂ ਤੁਹਾਨੂੰ ਪੇਟ ਦਰਦ ਜਾਂ ਗੈਸਟ੍ਰਿਕ ਪ੍ਰੋਬਲਮ ਹੋ ਸਕਦੀ ਹੈ 2-2.5 ਮਹੀਨਿਆਂ ਦੇ ਵਿੱਚ, ਜਾਂ ਫਿਰ ਤੁਹਾਨੂੰ ਬਲੱਡ ਕਲੋਟਿੰਗ ਦੀ ਵੀ ਇੱਥੇ ਪ੍ਰੋਬਲਮ ਆ ਸਕਦੀ ਹੈ। ਇਸ ਤਰ੍ਹਾਂ ਦੇ ਯੋਗ ਬਣਦੇ ਨਜ਼ਰ ਆ ਰਹੇ ਹਨ। ਤੁਹਾਡੇ ਵਾਸਤੇ ਬੜਾ ਹੀ ਸਿੰਪਲ ਜਿਹਾ ਉਪਾਅ ਹੈ kumbh rashi ਵਾਲਿਓ, ਜੇ ਚੰਦਰ ਗ੍ਰਹਿਣ ਦੇ ਦੌਰਾਨ ਇਹ ਕੰਮ ਕਰ ਲੈਂਦੇ ਹੋ ਤਾਂ ਦੇਖੋ ਥੋੜ੍ਹੀ ਜਿਹੀ ਮਿਹਨਤ ਹੈ, ਪਰ ਫਿਰ ਆਉਣ ਵਾਲੇ 2 ਮਹੀਨੇ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਚੰਗੇ ਜਾਣਗੇ। ਤੁਸੀਂ 11 ਚੌਪਈ ਸਾਹਿਬ ਦੇ ਪਾਠ ਜੇ ਚੰਦਰ ਗ੍ਰਹਿਣ ਵਾਲੇ ਦਿਨ ਹੀ ਜੇ ਤੁਸੀਂ 10:40 ਤੋਂ ਲੈ ਕੇ 2 ਵਜੇ ਦੇ ਦੌਰਾਨ ਕਰ ਸਕੋਗੇ ਤਾਂ ਬਹੁਤ ਹੀ ਚੰਗਾ ਰਹੇਗਾ। ਦੂਜੇ ਧਰਮ ਦੇ ਜਿਹੜੇ ਲੋਕ ਹਨ, ਉਹਨਾਂ ਨੇ 108 ਵਾਰੀ ਮਹਾਮੰਤਰ ਦਾ ਪਾਠ ਕਰਨਾ ਹੈ। ਚੰਦਰ ਗ੍ਰਹਿਣ ਦੌਰਾਨ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਹੋਵੇਗਾ। ਅਗਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲੇ, ਤੁਹਾਨੂੰ ਦੱਸ ਦਈਏ, ਚੰਦਰ ਗ੍ਰਹਿਣ ਤੋਂ ਬਾਅਦ 2 ਮਹੀਨਿਆਂ ਦੇ ਅੰਦਰ ਤੁਹਾਡੇ ਨਾਲ ਦੋ ਗੱਲਾਂ ਹੋ ਸਕਦੀਆਂ ਹਨ। ਪਹਿਲਾਂ, ਤੁਹਾਡੇ ਤੋਂ ਕੁਝ ਲੋਕ ਇਸ ਤਰ੍ਹਾਂ ਦੂਰ ਹੋਣਗੇ ਜਿਨ੍ਹਾਂ ਦੀ ਐਡਵਾਈਸ, ਜਿਨ੍ਹਾਂ ਦੀ ਸਲਾਹ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਦੂਸਰਾ, ਉਹ ਲੋਕ ਜੋ ਤੁਹਾਡੇ ਤੋਂ ਦੂਰ ਹੋ ਜਾਣ, ਜਿਨ੍ਹਾਂ ਦੀ ਸਲਾਹ ਤੁਹਾਨੂੰ ਨੁਕਸਾਨ ਕਰਦੀ ਹੈ। ਤੁਸੀਂ ਕੀ ਕਰਨਾ ਹੈ? ਜੋ ਵੀ ਜਿਵੇਂ ਚੱਲ ਰਿਹਾ ਹੈ, ਤੁਸੀਂ ਉਸ ਚੀਜ਼ ਨੂੰ ਰੋਕਣਾ ਨਹੀਂ। ਜਿੰਨਾ ਤੁਸੀਂ ਕਿਸੇ ਨੂੰ ਜਸਟੀਫਾਈ ਕਰੋਗੇ, ਓਨਾ ਹੀ ਜੋ ਤੁਹਾਡੇ ਵੱਲ ਚੰਗੀਆਂ ਚੀਜ਼ਾਂ ਆਉਣ ਵਾਲੀਆਂ ਹਨ, ਉਹ ਚੰਗੀਆਂ ਚੀਜ਼ਾਂ ਤੁਹਾਡੇ ਕੋਲ ਨਹੀਂ ਆਉਣਗੀਆਂ। ਸਿੰਪਲ ਜਿਹਾ ਉਪਾਅ ਹੈ ਜੋ ਤੁਸੀਂ ਕਰਨਾ ਹੈ। ਚੰਦਰ ਗ੍ਰਹਿਣ ਦਾ ਤੁਹਾਨੂੰ ਜੋ ਪ੍ਰਭਾਵ ਹੈ, ਪੋਜ਼ਿਟਿਵਿਟੀ ਵਾਲਾ ਮਿਲੇਗਾ। ਸੌਂਫ, ਹਰੀ ਸੌਂਫ ਜੋ ਹੁੰਦੀ ਹੈ, ਜੇ ਤੁਸੀਂ ਥੋੜ੍ਹੀ ਜਿਹੀ ਇੱਕ ਕਟੋਰੀ ਭਰ ਕੇ ਵੀ ਜੇ ਤੁਸੀਂ ਧਾਰਮਿਕ ਸਥਾਨ ਤੇ ਚੜ੍ਹਾ ਕੇ ਆਉਂਦੇ ਹੋ ਤਾਂ ਇਹ ਬਹੁਤ ਜ਼ਿਆਦਾ ਵਧੀਆ ਰਹੇਗਾ। ਤਾਂ ਚਲੋ ਜੀ ਦੋਸਤੋ, ਇਹ ਸੀ ਸਾਡੀ ਚੰਦਰ ਗ੍ਰਹਿਣ ਦੇ ਦੌਰਾਨ ਸਾਰੀਆਂ ਹੀ ਰਾਸ਼ੀਆਂ ਬਾਰੇ ਜਾਣਕਾਰੀ ਅਤੇ ਉਹਨਾਂ ਦੇ ਲਈ ਉਪਾਅ। ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।